ਪਿਛਲੇ ਦਿਨਾਂ ਤੋਂ ਵੱਖ-ਵੱਖ ਡੇਟਾਂ ਨੂੰ ਅਸੀਂ ਜਿਹੜੇ ਕਰੀਬ 9 ਉਹਨਾਂ ਦੇ ਜਿਹੜੇ ਮੈਂਬਰ ਸੀ ਉਸ ਗਰੋਹ ਦੇ, ਉਹ ਫੜ ਕੇ ਅਸੀਂ ਜਿਹੜੇ ਉਹ ਜੇਲ੍ਹ ਭੇਜ ਚੁੱਕੇ ਹਾਂ। ਤੇ ਇਹ ਜਿਹੜਾ 10ਵਾਂ ਮੈਂਬਰ ਆ, ਜਿਹੜਾ ਇਹਨਾਂ ਦਾ ਮੁੱਖ ਸਰਗਨਾ ਸੀ, ਜਿਹੜਾ ਜਸਪ੍ਰੀਤ ਸਿੰਘ ਜੱਸਾ ਵਾਸੀ ਫੂਲੇਵਾਲ, ਇਹ ਵੀ ਹੁਣ ਇਹਨਾਂ ਨੇ ਕਾਬੂ ਕੀਤਾ ਥਾਣਾ ਨਿਹਾਲ ਸਿੰਘ ਵਾਲਾ ਵੱਲੋਂ। ਤੇ ਇਹ ਕਈ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਜਿਹੜਾ ਇਹ ਇਨਵੋਲਵ ਹੈ। ਤੇ ਇਹਦੀ ਰਹਿਨੁਮਾਈ ਦੇ ਵਿੱਚ ਹੀ ਸਾਰੇ ਜਿਹੜੇ ਪਿਛਲੇ ਦਿਨਾਂ 'ਚ ਜਿਹੜੇ ਫੜੇ ਗਏ ਦੋਸ਼ੀ ਸੀਗੇ, ਉਹ ਵੱਖ-ਵੱਖ ਗਰੁੱਪ ਬਣਾ ਕੇ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀਗੇ। ਇਹਨਾਂ ਦੇ ਨਾਲ ਦਾ ਇੱਕ ਜਿਹੜਾ ਕੱਲ੍ਹ ਇੱਕ ਹੋਰ ਜਿਹੜਾ 11ਵਾਂ ਬੰਦਾ ਸੀ, ਉਹ ਵੀ ਇੱਕ ਅਸੀਂ ਕਾਬੂ ਕਰਕੇ ਉਹਦੇ ਵੀ ਕਬਜ਼ੇ ਦੇ ਵਿੱਚੋਂ ਮੋਬਾਈਲ ਤੇ ਮੋਟਰਸਾਈਕਲ ਬਰਾਮਦ ਕਰਾਇਆ ਸੀ। ਤੇ ਮੇਰੇ ਖਿਆਲ ਇਹਨਾਂ ਦੇ ਅੰਦਰ ਜਾਣ ਨਾਲ ਕਾਫੀ ਇਸ ਇਲਾਕੇ ਦੇ ਵਿੱਚ ਜਿਹੜੀ ਉਹ ਲੁੱਟ ਖੋਹ ਦੀ ਵਾਰਦਾਤਾਂ ਨੂੰ ਠੱਲ੍ਹ ਪਊਗੀ।
ਸਰ, ਇਹਦੇ ਉੱਪਰ ਕੋਈ ਪਹਿਲਾਂ ਵੀ ਮੁਕੱਦਮੇ ਦਰਜ ਨੇ?
ਉਹ ਹੁਣ ਰਿਕਾਰਡ ਚੈੱਕ ਕਰਦੇ ਆ, ਰਿਕਾਰਡ ਦੇ ਵਿੱਚ ਪਤਾ ਲੱਗੂਗਾ, ਕਿਉਂਕਿ ਥਾਣਾ ਬਾਘਾ ਪੁਰਾਣਾ ਦਾ ਰਹਿਣ ਵਾਲਾ ਤੇ ਉਸ ਥਾਣੇ ਤੋਂ ਰਿਕਾਰਡ ਮੰਗਾਵਾਂਗੇ ਇਹਦਾ ਵੀ ਇਹਦਾ ਪਿਛੋਕੜ ਕੀ ਹੈ, ਪਹਿਲਾਂ ਇਹਦਾ ਕ੍ਰਿਮੀਨਲ ਹਿਸਟਰੀ ਕੀ ਹੈ।
ਸਰ, ਮੁੱਢਲੀ ਪੁੱਛਗਿੱਛ ਵਿੱਚ ਕੀ ਸਾਹਮਣੇ ਆਇਆ ਵੀ ਕਿਸ ਤਰ੍ਹਾਂ ਲੁੱਟਾਂ ਖੋਹਾਂ ਕਰਦੇ ਸੀ, ਕੀ ਹਥਿਆਰ ਸੀ ਇਹਨਾਂ ਕੋਲੇ, ਕਿੱਦਾਂ ਇਹ ਪਲੈਨਿੰਗ ਕਰਦੇ ਸੀ?
ਲੁੱਟਾਂ ਖੋਹਾਂ ਤਾਂ ਇਹ ਪਿਛਲੇ ਦਿਨੀਂ 13 ਤਰੀਕ ਨੂੰ ਮੈਂ ਡਿਟੇਲ ਦੇ ਵਿੱਚ ਦੱਸਿਆ ਸੀਗਾ, ਉਹਦੇ ਵਿੱਚ ਇਹਨਾਂ ਦੇ ਕੋਲੋਂ ਪਿਸਤੌਲ ਤੇ ਜਿਹੜਾ ਕਿਰਚਾਂ ਕਿਰਪਾਨਾਂ ਜਿਹੜੀਆਂ ਮਿਲੀਆਂ ਸੀਗੀਆਂ, ਜਿਹੜੇ ਇਹ ਦੋ ਦੋ ਤਿੰਨ ਤਿੰਨ ਦੀ ਸ਼ਕਲ ਦੇ ਵਿੱਚ ਇਸ ਗੈਂਗ ਦੇ ਮੈਂਬਰ ਜਿਹੜੇ ਜਾ ਕੇ ਰਾਤ ਨੂੰ ਜਾਂ ਦਿਨ ਦੇ ਟਾਈਮ ਕਿਸੇ ਰਾਹਗੀਰਾਂ ਤੋਂ ਲੁੱਟ ਖੋਹ ਕਰਕੇ ਉਹ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ।
ਸਰ, ਜਿਵੇਂ ਇਹ ਵੱਡਾ ਇੱਕ ਗਰੋਹ ਕ੍ਰੈਕ ਹੋਇਆ ਤੇ ਇਹਦੇ ਨਾਲ ਕੀ ਲੱਗਦਾ ਜੀ, ਇਲਾਕੇ ਦੇ ਵਿੱਚ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੋਂ ਲੋਕ ਬਹੁਤ ਪਰੇਸ਼ਾਨ ਸੀਗਾ, ਉਹ ਤੋਂ ਕਿੰਨੀ ਕੁ ਨਿਜਾਤ ਮਿਲੂਗੀ?
ਕੁਦਰਤੀ ਤੌਰ ਤੇ ਤੁਸੀਂ ਵੀ ਲੋਕਾਂ ਦੇ ਵਿੱਚ ਵਿਚਰਦੇ ਹੋ, ਸਾਨੂੰ ਤਾਂ ਇਸ ਚੀਜ਼ ਦੀ ਬੜੀ ਚੰਗਾ ਮਹਿਸੂਸ ਹੋਇਆ ਵੀ ਜਿਹੜੇ ਮਾੜੇ ਬੰਦੇ ਸੀ ਉਹ ਸਾਰੇ ਫੜੇ ਗਏ ਆ। ਤੇ ਤੁਹਾਨੂੰ ਵੀ ਇਸ ਗੱਲ ਦਾ ਪਤਾ ਲੱਗੂ, ਕਿਉਂਕਿ ਤੁਸੀਂ ਵੀ ਕ੍ਰਾਈਮ ਨੂੰ ਡੀਲ ਕਰਦੇ ਰਹਿੰਦੇ ਹੋ, ਵੀ ਤੁਹਾਨੂੰ ਲੋਕਾਂ ਵੱਲੋਂ ਇਹ ਜ਼ਰੂਰ ਰਿਸਪੌਂਸ ਆਊਗਾ ਵੀ ਕਾਫੀ ਇਹਦੀ ਇਸ ਏਰੀਏ 'ਚ ਠੱਲ੍ਹ ਪਈ ਹੈ। ਬਾਰਡਰ ਦਾ ਏਰੀਆ, ਇੱਥੇ ਬਰਨਾਲਾ ਬਠਿੰਡਾ ਜ਼ਿਲ੍ਹੇ ਨਾਲ ਲੱਗਦੇ ਨੇ ਤੇ ਉਹ ਇੱਧਰੋਂ ਉੱਧਰ ਉੱਧਰੋਂ ਉੱਧਰ ਕਰਕੇ ਵਾਰਦਾਤਾਂ ਇੱਕ ਦੂਜੇ ਪਾਸੇ ਜਾਂਦੇ ਨੇ। ਮੇਰਾ ਖਿਆਲ ਸਾਨੂੰ ਤਾਂ ਇਹਦੇ ਤੇ ਬੜੀ ਉਮੀਦ ਹੈ ਵੀ ਕਾਫੀ ਸਾਰੀ ਠੱਲ੍ਹ ਇਸ ਏਰੀਏ 'ਚ ਪਈ ਹੈ।
ਸਰ, ਜੋ ਪਹਿਲਾਂ ਅਕਿਊਜ਼ਡ ਫੜੇ ਗਏ ਸੀਗੇ, ਉਹਨਾਂ ਕੋਲੋਂ ਕੀ ਪਤਾ ਲੱਗਿਆ ਵੀ ਉਹਨਾਂ ਕੋਲੋਂ ਕੀ ਕੁਝ ਬਰਾਮਦ ਹੋਇਆ, ਕਿੰਨੀਆਂ ਕੁ ਉਹਨਾਂ ਨੇ ਲੁੱਟਾਂ ਖੋਹਾਂ ਕੀਤੀਆਂ ਨੇ?
ਉਹਨਾਂ ਦਾ ਵੀ ਮੈਂ ਵੇਰਵਾ ਤੁਹਾਨੂੰ ਪਿਛਲੀ 13 ਤਰੀਕ ਨੂੰ ਦਿੱਤਾ ਸੀਗਾ। ਉਹਦੇ ਵਿੱਚ ਇਹ ਸੀ ਵੀ ਉਹਨਾਂ ਦੇ ਕੋਲੋਂ ਅਸੀਂ ਜਿਹਦਾ ਜੋ ਜੋ ਫੜਿਆ ਗਿਆ ਸੀ, ਅਸੀਂ ਸਾਰਿਆਂ ਦੀਆਂ ਤੁਹਾਨੂੰ ਸਨੈਪਸ ਦਿੱਤੀਆਂ ਸੀ ਸਾਰਾ। ਉਹਦੇ ਵਿੱਚ ਪਿਸਤੌਲ ਸੀ ਇੱਕ, ਉਹਦੇ 'ਚ ਸੱਤ ਵੈਪਨ ਹੋਰ ਸੀ ਜਿਹੜੇ ਤੇਜ਼ ਧਾਰ ਸੀ ਤੇ ਜਿਨ੍ਹਾਂ ਦੇ ਵਿੱਚੋਂ 6-7 ਮੋਬਾਈਲ ਸੀ, ਮੋਬਾਈਲ ਬਰਾਮਦ ਹੋਏ, ਮੋਟਰਸਾਈਕਲ ਬਰਾਮਦ ਹੋਏ, ਤਾਂ ਉਹ ਸਾਰੇ ਇਹ ਲੁੱਟਾਂ ਖੋਹਾਂ ਦਾ ਮਾਲ ਹੀ ਸੀ।
ਠੀਕ।